ਤਾਂ ਗਵਰਨਮੈਂਟ ਟ੍ਰੇਨਿੰਗ ਕਾਲਜ ਦੀ ਗਰਾਊਂਡ ਦੇ ਵਿੱਚ ਪਹੁੰਚੇ ਹਾਂ, ਜਿੱਥੇ ਦੁਸਹਿਰੇ ਦਾ ਆਯੋਜਨ ਕੀਤਾ ਗਿਆ ਹੈ। ਦੱਸ ਦਈਏ ਕਿ ਇੱਥੇ ਅ, ਜੋ ਪੁਤਲੇ ਲਗਾਏ ਗਏ ਨੇ, ਉਹਨਾਂ ਦੇ ਵਿੱਚ ਇੱਕ ਨਸ਼ਿਆਂ ਦਾ ਰਾਖਸ਼ ਵੀ ਅ, ਸਾੜਿਆ ਜਾ ਰਿਹਾ ਔਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸ਼੍ਰੀ ਰਾਮ ਉਤਸਵ ਕਮੇਟੀ ਦੇ ਵੱਲੋਂ ਇਸ ਸਮਾਗਮ ਦਾ ਪੂਰੇ ਦਾ ਆਯੋਜਨ ਕੀਤਾ ਗਿਆ, ਜਿੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਨੇ। ਅਸੀਂ ਇਸ ਵੇਲੇ ਪਹੁੰਚ ਚੁੱਕੇ ਹਾਂ ਬਸਤੀ ਸ਼ੇਖ, ਜਿੱਥੇ ਦੁਸਹਿਰਾ ਕਲੱਬ ਦੇ ਵੱਲੋਂ ਦੁਸਹਿਰਾ ਦੇ ਸਮਾਗਮ ਦਾ ਆਯੋਜਨ ਕੀਤਾ ਗਿਆ ਹੈ। ਦੱਸ ਦਈਏ ਕਿ ਇੱਥੇ ਅ, ਵੀ ਰਾਵਣ, ਮੇਘਨਾਥ ਤੇ ਕੁੰਭਕਰਨ ਦੇ ਪੁਤਲੇ ਸਾੜਨ ਜਾਣਗੇ ਔਰ ਸਾਡੇ ਨਾਲ ਇਸ ਵਕਤ ਮੌਜੂਦ ਨੇ ਦੁਸਹਿਰਾ ਕਲੱਬ ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਰਵੀ ਖੁਰਾਨਾ ਜੀ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਔਰ ਜਾਣਦੇ ਹਾਂ ਕਿ ਆਖਿਰ ਅ, ਅੱਜ ਦੇ ਸਮਾਗਮ ਤੇ ਉਹ ਕੀ ਸੰਦੇਸ਼ ਦੇਣਾ ਚਾਹਣਗੇ। ਜੀ ਅ, ਰਵੀ ਜੀ, ਕੀ ਸੰਦੇਸ਼ ਦੇਣਾ ਚਾਹੋਗੇ ਅੱਜ ਲੋਕਾਂ ਨੂੰ? ਨੇਕੀ ਦੀ ਬਦੀ ਦੇ ਉੱਤੇ ਜਿੱਤ ਦਾ ਤਿਉਹਾਰ ਹੈ, ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਆਪਾਂ ਇਹ ਤੇ ਸਾਡਾ ਜਿਹੜਾ ਬਸਤੀ ਸ਼ੇਖ ਦਾ ਦੁਸ਼ਹਿਰਾ ਅੱਜ ਇੱਕ ਸੌ ਅੱਠਵਾਂ ਦੁਸ਼ਹਿਰਾ ਹੈ ਔਰ ਸਾਡਾ ਦੁਸ਼ਹਿਰਾ ਪਾਰਟੀਸ਼ਨ ਤੋਂ ਪਹਿਲੇ ਤੋਂ ਚੱਲ ਰਿਹਾ। ਸਾਡਾ ਦੁਸ਼ਹਿਰਾ ਜਲੰਧਰ ਸ਼ਹਿਰ ਦਾ ਬਹੁਤ ਹੀ ਮਸ਼ਹੂਰ ਦੁਸ਼ਹਿਰਾ ਹੈ, ਜਿਨ੍ਹਾਂ ਨੇ ਸਾਡੇ ਬਜ਼ੁਰਗਾਂ ਨੇ ਜੇਲ੍ਹਾਂ ਵੀ ਕੱਟੀਆਂ ਇਸ ਦੁਸ਼ਹਿਰੇ ਵਾਸਤੇ, ਕਿਉਂਕਿ ਇਹ ਦੁਸ਼ਹਿਰੇ ਦਾ ਪਰਬ ਨੂੰ ਅੱਗੇ ਲਿਜਾਣ ਵਾਸਤੇ ਉਹ ਪਾਰਟੀਸ਼ਨ ਵਿੱਚ ਸਾਨੂੰ ਲੋਕਾਂ ਨੇ ਕਾਫੀ ਰੋਕਿਆ ਕਿ ਆਪਾਂ ਦੁਸ਼ਹਿਰਾ ਨਹੀਂ ਹੋਣ ਦੇਣਾ, ਲੇਕਿਨ ਸਾਡੇ ਬਜ਼ੁਰਗਾਂ ਨੇ ਦਿਨ ਰਾਤ ਮਿਹਨਤ ਕਰਕੇ ਰਾਤਾਂ ਵੀ ਕੱਟੀਆਂ, ਜੇਲ੍ਹਾਂ 'ਚ ਵੀ ਗਏ ਤੇ ਇਸ ਦੁਸ਼ਹਿਰੇ ਨੂੰ ਮਨਾਉਣ ਵਾਸਤੇ। ਔਰ ਅੱਜ ਇਸ ਇਹ ਇੱਕ ਸੌ ਅੱਠ ਦਾ ਸਾਡਾ ਦੁਸ਼ਹਿਰਾ ਬਸਤੀ ਸ਼ੇਖ ਜਲੰਧਰ ਵਿੱਚ ਇਸ ਇੱਕ ਨਾਮ ਹੈ ਸਾਡੇ ਦੁਸ਼ਹਿਰੇ ਦਾ। ਔਰ ਜਿਹੜਾ ਸਾਡਾ ਦੁਸ਼ਹਿਰਾ ਪੱਚੀ ਸਾਲ ਤੋਂ ਆਪਾਂ ਇੱਕੋ ਹੀ ਟੀਮ ਕਰ ਰਹੇ ਹਾਂ। ਸਾਡੇ ਪ੍ਰਧਾਨ ਬਹੁਤ ਹੀ ਸਤਿਕਾਰਯੋਗ ਸ਼੍ਰੀ ਰਾਜਕੁਮਾਰ ਸੂਰੀ ਜੀ, ਉਹਨਾਂ ਦੀ ਅਧਿਅਕਸ਼ਤਾ ਵੀ ਸਾਡੇ ਚੇਅਰਮੈਨ ਰਕੇਸ਼ ਨੈਨ ਤ੍ਰਿਵੇਦੀ ਜੀ, ਔਰ ਪਿਛਲੇ ਚਾਰ ਪੰਜ ਸਾਲ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਮਨਜੀਤ ਸਿੰਘ ਟੀਟੂ ਜੀ, ਸਾਡੇ ਵਾਰਡ ਨੰਬਰ ਪੰਜਾਹ ਦੇ ਕੌਂਸਲਰ ਔਰ ਲੀਡਰ ਆਫ ਆਪੋਜੀਸ਼ਨ ਬੀਜੇਪੀ, ਦਿਨ ਰਾਤ ਮਿਹਨਤ ਕਰਕੇ ਜੋ ਸਾਨੂੰ ਸਹਿਯੋਗ ਕਰਦੇ ਆ। ਸਰਦਾਰ ਮਨਜੀਤ ਸਿੰਘ ਟੀਟੂ ਜੀ ਦਾ ਆਪਾਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਹੜੀ ਸਾਡੀ ਟੀਮ ਨਾਲ ਚੱਲਦੇ ਆ, ਦਿਨ ਰਾਤ ਸਾਡੀ ਮਿਹਨਤ ਕਰਦੇ ਆ ਔਰ ਸਾਡੇ ਦੁਸ਼ਹਿਰੇ ਨੂੰ ਬਹੁਤ ਹੀ ਬੁਲੰਦੀਆਂ ਤੇ ਲੈ ਕੇ ਜਾ ਰਹੇ ਆ।
ਬਿਲਕੁਲ, ਅ, ਦੇਖਿਆ ਸੀ ਕਿ ਇਹ ਜਿਹੜੇ ਪੁਤਲੇ ਬਣਾਏ ਗਏ ਨੇ ਕਾਫੀ ਉੱਚੇ ਨੇ, ਉਚਾਈ ਦੱਸ ਸਕਦੇ ਹੋ ਕਿ ਕਿੰਨੀ ਉੱਚੇ ਪੁਤਲੇ?
ਸਾਡਾ ਜਿਹੜੇ ਰਾਵਣ ਦਾ ਪੁਤਲਾ ਹੈ ਉਹ ਸੱਠ ਫੁੱਟ ਹੈ ਔਰ ਮੇਘਨਾਥ ਪਚਵੰਜਾ ਔਰ ਕੁੰਭਕਰਨ ਪੰਜਾਹ ਫੁੱਟ, ਔਰ ਸਾ- ਕਾਫੀ ਹਾਈਟ ਦੇ ਔਰ ਕਾਫੀ ਵੱਡੇ ਸਾਡੇ ਪੁਤਲੇ ਬਣਦੇ ਆ। ਔਰ ਸਾ- ਆਪਾਂ ਤਹਿ ਦਿਲੋਂ ਸਭ ਤੋਂ ਪਹਿਲੇ ਧੰਨਵਾਦ ਆ ਪੰਜਾਬ ਕੇਸਰੀ ਗਰੁੱਪ ਜੀ ਦਾ, ਸਰਦਾਰ ਸ਼੍ਰੀ ਵਿਜੇ ਚੋਪੜਾ ਜੀ, ਜਿਨ੍ਹਾਂ ਨੇ ਹਰ ਟਾਈਮ ਸਾਡੇ ਦੁਸ਼ਹਿਰੇ ਤੇ ਮਿਹਰ ਭਰਾ ਹੱਥ ਰੱਖਿਆ। ਫਿਰ ਉਸ ਤੋਂ ਬਾਅਦ ਸਤਿਕਾਰਯੋਗ ਸ਼੍ਰੀ ਅਵਿਨਾਸ਼ ਚੋਪੜਾ ਜੀ, ਲਾਸਟ ਟਾਈਮ ਸਾਡੇ ਚ ਦੁਸ਼ਹਿਰੇ ਚ ਆਏ ਸ਼੍ਰੀ ਅਭਿਨਵ ਚੋਪੜਾ ਜੀ, ਅੱਜ ਅਬ- ਅਭਿਨਵ ਚੋਪੜਾ ਜੀ ਸਭ ਪਹੁੰਚੇ। ਔਰ ਪੰਜਾਬ ਕੇਸਰੀ ਗਰੁੱਪ ਹਰ ਸਾਲ ਸਾਡੇ ਦੁਸ਼ਹਿਰੇ ਦੀ ਬਹੁਤ ਅੱਛੀ ਕ- ਕਵਰੇਜ ਕਰਦਾ ਸੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਾਊ ਜੀ ਦਾ ਧੰਨਵਾਦ ਕਰਦੇ ਹਾਂ, ਪੰਜਾਬ ਕੇਸਰੀ ਗਰੁੱਪ ਦਾ ਧੰਨਵਾਦ ਕਰਦੇ ਹਾਂ। ਇੱਦਾਂ ਹੀ ਆਪਾਂ ਕਹਿੰਦੇ ਹਾਂ ਕਿ ਉਹ ਬਾਊ ਜੀ ਸਾਡੇ ਦੁਸ਼ਹਿਰੇ ਤੇ ਮਿਹਰ ਭਰਿਆ ਹੱਥ ਰੱਖਣ, ਸਾਡਾ ਜਿਹੜਾ ਦੁਸ਼ਹਿਰਾ ਹੋਰ ਬੁਲੰਦੀਆਂ ਵਿੱਚ ਜਾਵੇ।